ਸੰਗਰੂਰ ਦੇ ਦਿੜ੍ਹਬਾ ਵਿਖੇ ਵਪਾਰੀ ਵਰਗ ਵੱਲੋਂ ਵਿਸ਼ਾਲ ਇਕੱਠ ਕਰਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਵਿੱਚ ਗੁਰਮੀਤ ਸਿੰਘ ਮੀਤ ਹੇਅਰ ਅਤੇ ਹਰਪਾਲ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਦਿੜ੍ਹਬਾ ਹਲਕੇ ਨੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ ਹੈ ਅਤੇ ਇਸ ਵਾਰ ਉਹਨਾਂ ਨੂੰ ਉਮੀਦ ਹੈ ਕਿ ਗੁਰਮੀਤ ਸਿੰਘ ਮੀਤ ਹੇਅਰ ਨੂੰ ਦਿੜ੍ਹਬਾ ਹਲਕੇ ਦੇ ਵੋਟਰ 51,000 ਦੀ ਲੀਡ ਦਿਵਾਉਣਗੇ।
ਅੱਜ ਸਾਡੀਆਂ ਜਿੰਨੀਆਂ ਵਪਾਰੀ ਵਰਗ ਦੀਆਂ ਸਾਰੀਆਂ ਐਸੋਸੀਏਸ਼ਨਜ਼ ਨੇਗੀਆਂ ਹਲਕਾ ਦਿੜ੍ਹਬਾ ਦੀਆਂ, ਸਭ ਨੇ ਅੱਜ ਆ ਕੇ ਇੱਕ ਵੱਡਾ ਸਮਰਥਨ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਗਾ, ਮੇਰੇ ਛੋਟੇ ਭਰਾ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਦਿੱਤਾ ਗਾ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆ ਉਹ ਯਕੀਨੀ ਆ। ਹਲਕਾ ਦਿੜ੍ਹਬਾ ਨੇ ਪਹਿਲਾਂ ਵੀ ਚਾਰ ਵਾਰ ਇਤਿਹਾਸ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਸਿਰਜਿਆ ਗਾ। ਪੰਜਵੀਂ ਵਾਰ ਮੈਂ ਸਮਝਦਾ ਆਪਦੇ ਰਿਕਾਰਡ ਨੂੰ ਸੁਧਾਰਾਂਗੇ। ਪਿਛਲੀ ਵਾਰ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ ਜੀ 31,000 ਵੋਟਾਂ ਦੀ ਲੀਡ ਲੈ ਕੇ ਜਿੱਤੇ ਸੀਗੇ ਇੱਥੋਂ ਹਲਕਾ ਦਿੜ੍ਹਬਾ ਚੋਂ। ਇਸ ਵਾਰ ਮੇਰਾ ਛੋਟਾ ਭਰਾ ਜਿਹੜਾ ਮੀਤ ਹੇਅਰ, ਉਹ 51,000 ਤੋਂ ਵੱਧ ਵੋਟਾਂ ਦੀ ਲੀਡ ਲੈ ਕੇ ਹਲਕਾ ਦਿੜ੍ਹਬਾ ਤੋਂ ਜਿੱਤ ਪ੍ਰਾਪਤ ਕਰੂਗਾ ਔਰ ਦੇਸ਼ ਦੀ ਸਰਵਉੱਚ ਪੰਚਾਇਤ ਪਾਰਲੀਮੈਂਟ 'ਚ ਪਹੁੰਚੂਗਾ। ਸਾਰੇ ਹਲਕਿਆਂ 'ਚ, 9 ਦੇ 9 ਹਲਕਿਆਂ 'ਚ, 9 ਵਿਧਾਨ ਸਭਾ ਦੇ ਅੰਦਰ ਪੂਰਾ ਮਾਹੌਲ ਆ। ਲੋਕ ਇੱਕੋ ਹੀ ਗੱਲ ਕਰ ਰਹੇ ਨੇ ਕਿ ਅਸੀਂ ਮੀਤ ਬਾਈ ਨੂੰ ਜਿਤਾਉਣਾ ਗਾ, ਕਿਉਂਕਿ ਯੰਗ ਨੌਜਵਾਨ ਨੇਤਾ ਗਾ। ਔਰ ਦੂਜੇ ਪਾਸੇ ਉਹ ਲੀਡਰ ਆਏ ਨੇ, ਕੋਈ ਖਾਲਿਸਤਾਨ ਦੀ ਗੱਲ ਕਰਦਾ ਗਾ, ਕੋਈ ਪੰਜਾਬ ਨੂੰ ਤੋੜਨ ਦੀ ਗੱਲ ਕਰਦਾ ਗਾ, ਕੋਈ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਗਾ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਦੇਸ਼ ਨੂੰ ਜੋੜਨ ਦੀ ਗੱਲ ਕਰਦੀ ਆ, ਦੇਸ਼ ਦੇ ਬੱਚਿਆਂ ਦੀ ਅੱਛੀ ਸਿੱਖਿਆ ਦੀ ਗੱਲ ਕਰਦੀ ਆ, ਦੇਸ਼ ਦੇ ਲੋਕਾਂ ਦੇ ਅੱਛੇ ਸਿਹਤ ਦੇ ਇਲਾਜ ਦੀ ਗੱਲ ਕਰਦੀ ਆ।
ਦੇਖੋ ਜੀ, ਮੈਂ ਧੰਨਵਾਦ ਕਰਦਾ ਚੀਮਾ ਸਾਹਿਬ ਦਾ ਵੀ ਤੇ ਸਾਰੇ ਵਪਾਰੀਆਂ ਦਾ। ਤੇ ਅੱਜ ਦੀ ਮੀਟਿੰਗ ਤੋਂ ਬਾਅਦ ਮੈਨੂੰ ਬਹੁਤ ਹੌਸਲਾ ਜਿਹੜਾ ਉਹ ਮਿਲਿਆ, ਕਿਉਂਕਿ ਸਾਡੇ ਬਰਨਾਲੇ ਦੇ ਤਾਂ ਸਾਰੇ ਵਪਾਰੀ ਲੱਗੇ ਹੀ ਹੋਏ ਆ, ਉਹ ਤਾਂ ਮੇਰੀ ਕੰਪੇਨ 'ਚ ਹੀ ਲੱਗੇ ਹੋਏ ਆ, ਪਰ ਅੱਜ ਦਿੜ੍ਹਬੇ ਵਾਲਿਆਂ ਨੇ ਵੀ ਮੈਨੂੰ ਕਿਹਾ ਵੀ ਭਾਈ ਅਸੀਂ ਕੱਲਾ ਕੱਲਾ ਵੋਟਾਂ ਨਹੀਂ, ਮੀਤ ਬਣ ਕੇ ਜਿਹੜੀ ਇਲੈਕਸ਼ਨ ਹੈ ਉਹ ਲੜਾਂਗੇ। ਸੋ ਮੈਨੂੰ ਵੀ ਹੁਣ ਵਿਸ਼ਵਾਸ ਹੋ ਗਿਆ ਵੀ ਚਲੋ ਚੀਮਾ ਸਾਹਿਬ ਦੀ ਲੀਡ 51,000 ਦੀ ਆਈ ਸੀ, ਹੋ ਸਕਦਾ ਸਾਡੇ ਸਾਰੇ ਵਪਾਰੀ ਭਰਾ ਜਿਹੜੇ ਦਿੜ੍ਹਬੇ ਵਾਲੇ ਆ, ਚੀਮਾ ਸਾਹਿਬ ਦੀ ਜਿਹੜੀ ਲੀਡ ਦਾ ਰਿਕਾਰਡ ਹੈ ਜਿਹੜਾ ਉਹ ਤੋੜ ਦੇਣ। ਪਰ ਮੈਂ ਵਿਸ਼ਵਾਸ ਦਿਵਾਉਣਾ, ਜਿੰਨੀਆਂ ਵੋਟਾਂ ਦੇ ਨਾਲ ਮੈਨੂੰ ਵੱਧ ਇਹ ਜਿਤਾਉਣਗੇ, ਉਹਦਾ ਮੇਰੇ ਤੇ ਬੋਝ ਵੀ ਰਹੂਗਾ, ਮੈਂ ਰਿਣੀ ਵੀ ਰਹੂੰਗਾ। ਪਰ ਮੈਂ ਉਹਨਾਂ ਦਾ ਮੁੱਲ ਤਾਂ ਨਹੀਂ ਮੋੜ ਸਕਦਾ, ਪਰ ਮੈਂ ਆਪਣੇ ਵੱਲੋਂ 100% ਕੋਸ਼ਿਸ਼ ਕਰੂੰਗਾ ਵੀ ਮੇਰਾ ਸਾਥ ਦੇ ਕੇ ਕਦੇ ਕਿਸੇ ਨੂੰ ਜ਼ਿੰਦਗੀ ਜਿਹੜੀ ਨਾਰਾਜ਼ਗੀ ਉਹ ਨਾ ਹੋਵੇ।
ਅੱਜ ਹੰਸਰਾਜ ਹੰਸ ਦਾ ਬਿਆਨ ਆਇਆ ਜੀ, ਉਹ ਕਹਿੰਦੇ ਮਾਲਵੇ ਦੇ ਵਿੱਚ ਫੁੱਲ ਖਿਲਣ ਜਾ ਰਿਹਾ ਕਹਿੰਦੇ।
ਉਹਦੇ ਮੋਦੀ ਦਾ ਫੁੱਲ ਜਿਹੜਾ ਪਹਿਲਾਂ ਕਿਤੇ ਖਿਲ ਰਿਹਾ ਹੋਇਆ ਸੀ ਨਾ, ਉਹ ਵੀ ਸਾਰੇ ਕਿਤੋਂ ਦੇਸ਼ ਚੋਂ ਸਾਫ਼ ਜਿਹੜਾ ਹੋਣ ਜਾ ਰਿਹਾ। ਉਹ ਪ੍ਰਧਾਨ ਮੰਤਰੀ ਜੀ ਦੀ ਸ਼ਬਦਾਵਲੀ ਤੋਂ, ਉਹਨਾਂ ਦੇ ਬਿਆਨਾਂ ਤੋਂ ਬਿਲਕੁਲ ਸਾਫ਼ ਦਿਖਦਾ ਹੈ। ਜਦੋਂ ਸਮਝ ਲਓ ਵੀ ਨਰਿੰਦਰ ਮੋਦੀ ਦੁਬਾਰਾ ਦੁਬਾਰਾ ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਕਰਨ ਲੱਗ ਜੇ, ਮੰਗਲ ਸੂਤਰ ਦੀ ਗੱਲ ਕਰਨ ਲੱਗ ਜੇ, ਤਾਂ ਕਹਾਣੀ ਜਿਹੜੀ ਉਹ ਵਿਗੜ ਗਈ ਲੱਗਦੀ ਹੈ। ਅਡਾਨੀਆਂ ਅੰਬਾਨੀਆਂ ਦੇ ਬਿਆਨ ਦੇਣੇ ਸ਼ੁਰੂ ਕਰਤੇ, ਤੋਂ ਸਾਰਾ ਪਤਾ ਲੱਗ ਰਿਹਾ ਹੈ ਵੀ ਜਿਹੜੇ 400 ਪਾਰ, 400 ਪਾਰ ਕਰਦੇ ਸੀ, ਉਹਨਾਂ ਦੀ ਪਿਛਲੀ ਜ਼ੀਰੋ ਕੱਟੀ ਗਈ ਹੈ।